मेरा नाम इकबाल सिंह है जी एक कास फाउंडेशन ਵੱਲੋਂ ਔਰ ਸੂਰਿਆ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਰਾਮਚੀ ਵੱਲੋਂ ਇਹ ਸਾਂਝਾ ਉਪਰਾਲਾ ਮੇਲੇ ਵੱਲੋਂ ਕੀਤਾ ਗਿਆ ਹੈ ਤੇ ਜਿਹਦੇ ਵਿੱਚ ਆਲ ਓਵਰ ਇੰਡੀਆ ਤੋਂ ਤਕਰੀਬਨ 70 ਤੋਂ 80 ਕਾਰੀਗਰ ਹਿੱਸਾ ਲੈ ਰਹੇ ਨੇ ਤੇ ਵੱਖ-ਵੱਖ ਸਟੇਟਾਂ ਦੀਆਂ ਆਪਣੀਆਂ ਆਈਟਮਾਂ ਔਰ ਖੂਬਸੂਰਤ ਜੋ ਆਰਟ ਹੈਗੇ ਹਨ ਉਹਨਾਂ ਨੂੰ ਲੈ ਕੇ ਇੱਥੇ ਆਏ ਨੇ ਤੇ ਅਪੀਲ ਕਰਦੇ ਆ ਕਿ ਜਿਹੜੀ ਬਟਿੰਡੇ ਦੀ ਜਨਤਾ ਹੈ ਕਾਫੀ ਪਸੰਦ ਕਰੇਗੀ ਔਰ ਇਹਨਾਂ ਨੂੰ ਹੌਸਲਾ ਵਧਾਏਗੀ ਔਰ ਪਰਚੇਜ਼ਿੰਗ ਕਰੇਗੀ ਸਾਡੇ ਕੋਲ ਜਿੱਦਾਂ ਪਟਿਆਲਾ ਦੀ ਪਟਿਆਲਾ ਜੁੱਤੀ ਪਟਿਆਲਾ ਸੂਟ ਫੁਲਕਾਰੀ ਸੂਟ ਹੈਂਡਲੂਮ ਸਾੜੀ ਸਿਲਕ ਸਾੜੀ ਬਨਾਰਸੀ ਸਾੜੀ ਹੈਂਡਲੂਮ ਦੇ ਕੁੜਤੇ ਜੈਪੁਰੀ ਕੁੜਤੇ ਜੈਪੁਰੀ ਬੈੱਡਸ਼ੀਟ ਰਾਜਸਥਾਨੀ ਬੈੱਡਸ਼ੀਟ ਪਿਲਖਵਾ ਬੈੱਡਸ਼ੀਟ ਸਾਰਣਪੁਰ ਫਰਨੀਚਰ ਆਗਰਾ ਦੀ ਪੱਥਰ ਦੀ ਆਈਟਮ ਤੇ ਹੋਰ ਵੀ ਵਕ-ਵਕ ਸਟੇਟਾਂ ਦੀਆਂ ਕਈ ਆਈਟਮਾਂ ਸਰ ਇਹ 17 ਤਰੀਕ ਤੱਕ ਚੱਲੇਗਾ ਬਾਕੀ ਜਨਤਾ ਦੀ ਪਸੰਦ ਉੱਤੇ ਹੈ ਇੱਕ ਦੋ ਇਹ ਪੁੱਡਾ ਗਰਾਊਂਡ ਪਾਵਰ ਹਾਊਸ ਰੋਡ ਤੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਨ ਕਿ ਇਦਾਂ ਦੇ ਆਰਟੀਜ਼ਨ ਰੇਅਰ ਹੀ ਮਿਲਦੇ ਐ ਐਕਸੀਬਿਸ਼ਨ 'ਚ ਕਿ ਕਾਫੀ ਟਾਈਮ ਬਾਅਦ ਅਸੀਂ ਇੱਥੇ ਇਦਾਂ ਦੀ ਵੈਰਾਈਟੀ ਲੈ ਕੇ ਆਏ ਆ ਤੇ ਉਮੀਦ ਕਰਦੇ ਆ ਕਿ ਜਨਤਾ ਪਸੰਦ ਕਰੇਗੀ ਔਰ ਪਰਚੇਸ ਕਰੇਗੀ ਜੋ ਮਾਰਕੀਟ ਤੋਂ ਇਹਨਾਂ ਨੂੰ ਰੀਜ਼ਨੇਬਲ ਰੇਟ ਮਿਲਣਗੇ ਐ ਹੀ ਜਿਹੜੇ ਆਰਟੀਜ਼ਨ ਹੈਗੇ ਐ ਹੈਂਡਿਕਰਾਫਟ ਬੋਰਡ ਤੋਂ ਰਜਿਸਟਰਡ ਹੈ ਇਹਨਾਂ ਲੋਕਾਂ ਦੀ ਸਪਲਾਈ ਗਵਰਨਮੈਂਟ ਐਪੋਰੀਅਮ ਨੂੰ ਜਾਂਦੀ ਹੈ 12 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਹੈ ਬੱਚਿਆਂ ਲਈ ਜੀ ਮਨੋਰੰਜਨ ਦੇ ਝੂਲੇ ਹੈਗੇ ਆ ਆਈਟਮ ਗਿਫਟ ਆਈਟਮ ਹੈ ਖਿਡੌਣੇ ਹੈ ਔਰ ਗੇਮ ਹੈ ਖੇਡਣ ਲਈ ਔਰ ਵੀ ਖਾਣ ਪੀਣ ਦਾ ਵੀ ਪ੍ਰਬੰਧ ਹੈ ਰਾਜਸਥਾਨੀ ਸਪੈਸ਼ਲੀ ਫੂਡ ਫੂਡ ਜ਼ੋਨ ਆ ਜੋ ਰਾਜਸਥਾਨ ਤੋਂ ਉਹ ਆਪਣੀਆਂ ਵਕ ਵਕ ਖਾਣੇ ਦੀ ਆਈਟਮਾਂ ਇੱਥੇ ਮਤਲਬ ਕਿ ਲੋਕਾਂ ਨੂੰ ਉਹਦਾ ਸਵਾਲ ਲੈਣਾ ਚਾਹੀਦਾ ਆ ਕੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕੀ ਕਾਫੀ ਪਸੰਦ ਕਰਨਗੇ ਕਾਫੀ ਪਸੰਦ ਕਰੇਗੀ ਔਰ ਇਹਨਾਂ ਨੂੰ ਹੌਸਲਾ ਵਧਾਏਗੀ ਔਰ ਪਰਚੇਜ਼ਿੰਗ ਕਰੇਗੀ ਸਾਡੇ ਕੋਲ ਜਿੱਦਾਂ ਪਟਿਆਲਾ ਦੀ ਪਟਿਆਲਾ ਜੁੱਤੀ ਪਟਿਆਲਾ ਸੂਟ ਫੁਲਕਾਰੀ ਸੂਟ ਹੈਂਡਲੂਮ ਸਾੜੀ ਸਿਲਕ ਸਾੜੀ ਬਨਾਰਸੀ ਸਾੜੀ ਹੈਂਡਲੂਮ ਦੇ ਕੁੜਤੇ ਜੈਪੁਰੀ ਕੁੜਤੇ ਜੈਪੁਰੀ ਬੈੱਡਸ਼ੀਟ ਰਾਜਸਥਾਨੀ ਬੈੱਡਸ਼ੀਟ ਪਿਲਖਵਾ ਬੈੱਡਸ਼ੀਟ ਸਾਰਨਪੁਰ ਫਰਨੀਚਰ ਆਗਰਾ ਦੇ ਪੱਥਰ ਦੀ ਆਈਟਮ ਤੇ ਹੋਰ ਵੀ ਵੱਖ-ਵੱਖ ਸਟੇਟਾਂ ਦੀਆਂ ਕਈ ਆਈਟਮਾਂ ਸਰ ਇਹ 17 ਤਰੀਕ ਤੱਕ ਚੱਲੇਗਾ ਬਾਕੀ ਜਨਤਾ ਦੀ ਪਸੰਦ ਉੱਤੇ ਹੈ ਇੱਕ ਦੋ ਇਹ ਪੋਡਾ ਗਰਾਊਂਡ ਪਾਵਰ ਹਾਊਸ ਰੋਡ ਤੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਦਾਂ ਦੇ ਆਰਟੀਜ਼ਨ ਰੇਅਰ ਹੀ ਮਿਲਦੇ ਐ ਐਗਜ਼ਿਬਿਸ਼ਨ 'ਚ ਕਿ ਕਾਫੀ ਟਾਈਮ ਬਾਅਦ ਅਸੀਂ ਇੱਥੇ ਇਦਾਂ ਦੀ ਵੈਰਾਈਟੀ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਜਨਤਾ ਪਸੰਦ ਕਰੇਗੀ ਔਰ ਪਰਚੇਸ ਕਰੇਗੀ ਜੋ ਮਾਰਕੀਟ ਤੋਂ ਇਹਨਾਂ ਨੂੰ ਰੀਜ਼ਨੇਬਲ ਰੇਟ ਮਿਲਣਗੇ ਐ ਹੀ ਜਿਹੜੇ ਆਰਟੀਜ਼ਨ ਹੈਗੇ ਐ ਹੈਂਡੀਕਰਾਫਟ ਬੋਰਡ ਤੋਂ ਰਜਿਸਟਰਡ ਹੈ ਇਹਨਾਂ ਲੋਕਾਂ ਦੀ ਸਪਲਾਈ ਗਵਰਨਮੈਂਟ ਐਂਪੋਰਿਅਮ ਨੂੰ ਜਾਂਦੀ ਹੈ 12 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਹੈ ਜੀ ਬੱਚਿਆਂ ਲਈ ਜੀ ਮਨੋਰੰਜਨ ਦੇ ਝੂਲੇ ਹੈਗੇ ਆ ਐਲਟਰਨਟ ਗਿਫਟ ਆਈਟਮ ਹੈ ਖਿਡੌਣੇ ਹੈ ਔਰ ਗੇਮ ਹੈ ਖੇਡਣ ਲਈ ਔਰ ਵੀ ਖਾਣ ਪੀਣ ਦਾ ਵੀ ਪ੍ਰਬੰਧ ਹੈ ਰਾਜਸਥਾਨੀ ਸਪੈਸ਼ਲੀ ਫੂਡ ਫੂਡ ਜ਼ੋਨ ਆ ਜੋ Rajasthan ਤੋਂ ਉਹ ਆਪਣੀਆਂ ਵਕ ਵਕ ਖਾਣੇ ਦੀ ਆਈਟਮਾਂ ਇੱਥੇ ਮਤਲਬ ਕਿ ਲੋਕਾਂ ਨੂੰ ਉਹਦਾ ਸਵਾਦ ਲੈਣਾ ਚਾਹੀਦਾ ਆ ਕੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕੀ ਕਾਫੀ ਪਸੰਦ ਕਰਨਗੇ